ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲਾ narain singh chaura ਲਗਾਤਾਰ ਪੁਲਿਸ ਰਿਮਾਂਡ ਤੇ ਚੱਲ ਰਿਹਾ ਹੈ ਤੇ ਇਸ ਦੌਰਾਨ ਬਹੁਤ ਵੱਡੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ। ਹੁਣ ਇੱਕ ਹੋਰ ਵੱਡਾ ਖੁਲਾਸਾ ਪੁਲਿਸ ਨੇ ਇਹ ਕੀਤਾ ਕਿ ਉਸ ਦੀ ਲੋਕੇਸ਼ਨ ਪਾਕਿਸਤਾਨ ਦੇ ਨੇੜੇ ਕਈ ਵਾਰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਨੇ ਮੁਲਜ਼ਮਾਂ ਦੀ mobile location ਅਤੇ ਕਾਲ ਡਿਟੇਲ ਹਾਸਲ ਕੀਤੀ ਤਾਂ ਪੁਲਿਸ ਦੇ ਸਾਹਮਣੇ ਕਈ ਰਾਜ਼ ਨੇ ਜਿਹੜੇ ਉਹ ਖੁੱਲ੍ਹਣ ਲੱਗੇ ਨੇ। ਪਤਾ ਇਹ ਵੀ ਲੱਗਿਆ ਕਿ 4 ਦਸੰਬਰ ਨੂੰ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ 9 ਦਸੰਬਰ ਨੂੰ ਕਿਸੇ ਹੋਰ ਥਾਂ ਤੋਂ ਅੱਤਵਾਦੀ ਨਰਾਇਣ ਸਿੰਘ ਦਾ ਮੋਬਾਈਲ ਫੋਨ ਬਰਾਮਦ ਕੀਤਾ ਸੀ। ਜਾਂਚ ਦੌਰਾਨ ਸਾਹਮਣੇ ਆਇਆ ਕਿ ਘਟਨਾ ਤੋਂ 3 ਦਿਨ ਪਹਿਲਾਂ narain singh chaura ਨੇ ਆਪਣੇ 3 ਸਾਥੀਆਂ ਨਾਲ ਮਿਲ ਕੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਖਾਸੀ ਰੇਕੀ ਵੀ ਕੀਤੀ ਸੀ। ਇਸ ਦੌਰਾਨ ਉਸ ਦਾ ਭਰਾ ਧਰਮ ਸਿੰਘ ਵੀ ਉਸ ਦੇ ਨਾਲ ਸੀ, ਜੋ ਕਿ ਅੱਜ ਤੱਕ ਫਰਾਰ ਹੈ। ਇਸ ਮਾਮਲੇ 'ਚ ਪੁਲਿਸ ਨੇ ਅਜੇ ਤੱਕ ਅੱਤਵਾਦੀ ਵੱਲੋਂ ਅਪਰਾਧ ਲਈ ਵਰਤੀ ਗਈ ਪਿਸਤੌਲ ਦਾ ਵੀ ਪਤਾ ਨਹੀਂ ਲਗਾ ਸਕੀ ਅਤੇ ਦੋਸ਼ੀ ਨੂੰ ਇਹ ਪਿਸਤੌਲ ਕਿਸ ਨੇ ਮੁਹੱਈਆ ਕਰਵਾਇਆ ਸੀ। ਫਿਲਹਾਲ ਪੁਲਿਸ narain singh chaura ਤੋਂ ਉਸ ਦੀ mobile location ਸੰਬੰਧੀ ਪੁੱਛਗਿੱਛ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਖਦਸ਼ਾ ਪ੍ਰਗਟਾਇਆ ਕਿ ਅੱਤਵਾਦੀ ਹਥਿਆਰਾਂ ਦੀ ਖੇਪ ਲੈਣ ਲਈ ਕਈ ਵਾਰ ਪਾਕਿਸਤਾਨ ਸਰਹੱਦ ਤੇ ਜਾ ਚੁੱਕਿਆ ਹੈ। 31 ਮਾਮਲਿਆਂ ਵਿੱਚ ਨਾਮਜ਼ਦ narain singh chaura ਦੇ ਪਾਕਿਸਤਾਨੀ ਸਮਗਲਰਾਂ ਨਾਲ ਨੇੜਲੇ ਸਬੰਧ ਹੋਣ ਦਾ ਵੀ ਪੁਲਿਸ ਨੂੰ ਸ਼ੱਕ ਹੈ। ਬੁੱਧਵਾਰ ਨੂੰ 3 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ 8 ਦਿਨ ਦੇ ਪੁਲਿਸ ਰਿਮਾਂਡ ਦੀ ਮੰਗ ਕੀਤੀ, ਪਰ ਅਦਾਲਤ ਨੇ ਦੋਵੇਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਤੀਜੀ ਵਾਰ ਚੌੜਾ ਨੂੰ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਦੂਜੇ ਪਾਸੇ ਮੁਲਜ਼ਮ ਧਿਰ ਦੇ ਵਕੀਲ ਨੇ ਜੱਜ ਅੱਗੇ ਪਟੀਸ਼ਨ ਦਾਇਰ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਮੁਹੱਈਆ ਕਰਵਾਉਣ ਲਈ ਕਿਹਾ ਹੈ। ਪਟੀਸ਼ਨ ਤੇ ਗੌਰ ਕਰਦਿਆਂ ਅਦਾਲਤ ਨੇ ਹੁਕਮ ਦਿੱਤਾ ਹੈ ਕਿ 2 ਦਸੰਬਰ ਤੋਂ 4 ਦਸੰਬਰ ਤੱਕ ਦੀ ਪਟੀਸ਼ਨ ਦੋਸ਼ੀ ਧਿਰ ਨੂੰ ਦਿੱਤੀ ਜਾਏ। ਅੱਤਵਾਦੀ ਚੌੜਾ ਦੀ ਪੇਸ਼ੀ ਹੋਣ ਤੋਂ 3 ਘੰਟੇ ਪਹਿਲਾਂ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਦੇ ਹੁਕਮਾਂ ਤੇ ਅਦਾਲਤੀ ਕੰਪਲੈਕਸ ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਵੀ ਕਰ ਦਿੱਤਾ ਗਿਆ। ਦਰਸ਼ਕਾਂ ਨੂੰ ਦੱਸ ਦਈਏ ਕਿ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ 4 ਦਸੰਬਰ ਦੀ ਸਵੇਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ ਸਜ਼ਾ ਭੁਗਤ ਰਹੇ ਸੀ। ਇਸ ਦੌਰਾਨ ਅੱਤਵਾਦੀ narain singh chaura ਉੱਥੇ ਪਹੁੰਚ ਗਿਆ ਤੇ ਉਸਨੇ ਨਜਾਇਜ਼ ਪਿਸਤੌਲ ਨਾਲ ਗੋਲੀ ਚਲਾ ਦਿੱਤੀ। ਮੌਕੇ ਤੇ ਮੌਜੂਦ ਬਾਡੀਗਾਰਡਾਂ ਨੇ ਕਿਸੇ ਤਰ੍ਹਾਂ ਬਚਾਅ ਕੀਤਾ ਤੇ ਇੱਕ ਵੱਡੀ ਘਟਨਾ ਹੋਣ ਤੋਂ ਰੋਕ ਦਿੱਤੀ। ਤਾਂ ਉਸ ਤੋਂ ਬਾਅਦ ਇਸ ਮਾਮਲੇ 'ਚ ਵੱਡੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ। ਪੁਲਿਸ ਇਹ ਵੀ ਕਹਿ ਚੁੱਕੀ ਹੈ ਕਿ ਉਸਦੇ ਦੂਜੇ ਜਿਹੜੇ ਸੂਬੇ ਨੇ ਉੱਥੇ ਬਹੁਤ ਕੁਝ ਉਹਨੇ ਹਥਿਆਰ ਜਾਂ ਹੋਰ ਹਮਲਾਵਰ ਵਾਲੇ ਕੋਈ ਪਦਾਰਥ ਉੱਥੇ ਰੱਖੇ ਹੋਏ ਨੇ, ਉਸ ਨੂੰ ਲੈ ਕੇ ਵੀ ਪੁਲਿਸ ਜਾਂਚ ਕਰ ਰਹੀ ਹੈ ਤੇ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਦੇ ਸਬੰਧ ਕਿੱਥੇ ਕਿੱਥੇ ਸਨ, ਕਿਉਂਕਿ ਬਹੁਤ ਸਾਰੇ ਮਾਮਲੇ narain singh chaura ਦੇ ਉੱਤੇ ਦਰਜ ਨੇ ਤੇ ਉੱਧਰ ਇਹ ਮਾਮਲਾ ਧਾਰਮਿਕ ਵੀ ਬਣਦਾ ਨਜ਼ਰ ਆ ਰਿਹਾ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਦਸਤਾਰ ਉਤਰੀ ਸੀਗੀ ਜਿਹੜੀ narain singh chaura ਦੀ, ਜਦੋਂ ਉਸ ਨੂੰ ਉੱਥੇ ਫੜਿਆ ਗਿਆ ਸੀ, ਜਦੋਂ ਸੁਖਬੀਰ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਸ ਨੂੰ ਉੱਥੇ ਫੜਿਆ ਜਾਂਦਾ ਤਾਂ ਉਸ ਤੋਂ ਬਾਅਦ ਉਸ ਦੀ ਦਸਤਾਰ ਉਤਰ ਜਾਂਦੀ ਹੈ। ਜਿਹੜੇ ਇਲਜ਼ਾਮ ਸੀ ਇੱਕ ਯੂਥ ਅਕਾਲੀ ਦਲ ਦੇ ਆਗੂ ਤੇ ਲੱਗੇ ਸੀ ਕਿ ਉਸਨੇ ਪਿੱਛੇ ਜਾ ਕੇ ਉਸ ਦੀ ਦਸਤਾਰ ਉਤਾਰ ਦਿੱਤੀ ਤਾਂ ਬੇਅਦਬੀ ਕੀਤੀ ਹੈ ਦਸਤਾਰ ਦੀ, ਤਾਂ ਉਸ ਮਾਮਲੇ ਵੱਲੋਂ ਵਿੱਚ ਵੀ dal khalsa ਵੱਲੋਂ ਮੰਗ ਕੀਤੀ ਗਈ ਕਿ ਅਕਾਲ ਤਖਤ ਸਾਹਿਬ ਇਸ ਵਿੱਚ ਦਖਲ ਦੇ ਕੇ ਉਸ ਉੱਤੇ ਕਾਰਵਾਈ ਕੀਤੀ ਜਾਵੇ, ਧਾਰਮਿਕ ਕਾਰਵਾਈ ਕੀਤੀ ਜਾਵੇ, ਕਿਉਂਕਿ ਬੇਅਦਬੀ ਕੀਤੀ ਹੈ, ਕਿਸੇ ਦੀ ਦਸਤਾਰ ਨੂੰ ਹੱਥ ਪਾਇਆ, ਤਾਂ ਇਹ ਵੀ ਮਾਮਲਾ ਸਾਹਮਣੇ ਆਇਆ ਸੀ। ਪਰ ਇਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਦੂਜੇ ਪਾਸੇ ਹੁਣ ਪੁਲਿਸ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਹੁਣ 9 ਦਿਨ ਹੋ ਜਾਣੇ ਨੇ narain singh chaura ਦੇ ਰਿਮਾਂਡ ਨੂੰ ਤੇ 9 ਦਿਨਾਂ ਵਿੱਚ ਪੁਲਿਸ ਕਿੱਥੇ ਤੱਕ ਪਹੁੰਚਦੀ ਹੈ ਇਹ ਵੀ ਕਿਤੇ ਨਾ ਕਿਤੇ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪੁਲਿਸ ਵੱਲੋਂ ਲਗਾਤਾਰ ਵੱਖ-ਵੱਖ ਤੱਥਾਂ ਦੀ ਜਾਂਚ ਕੀਤੀ ਜਾ ਰਹੀ ਹੈ, ਹਥਿਆਰਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉਸਦੇ ਕਰੀਬੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਉਸਦੇ ਨਾਲ ਉਹ ਕਿਹੜੇ ਬੰਦਿਆਂ ਦੇ ਲਿੰਕ ਦੇ ਵਿੱਚ ਸੀਗਾ ਤੇ ਖਾਸ ਤੌਰ ਦੇ ਉੱਤੇ ਉਸਦੇ ਨੇੜਲੇ, ਕਿਉਂਕਿ ਅੰਮ੍ਰਿਤਸਰ ਜਿਹੜਾ ਇਹ ਵੀ ਬਾਰਡਰ ਏਰੀਆ ਹੈ ਤੇ ਜਿਹੜਾ narain singh chaura ਦਾ ਇਲਾਕਾ ਉਹ ਵੀ ਬਾਰਡਰ ਏਰੀਆ, ਇਸ ਕਰਕੇ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਉਸਦੇ pakisatan ਦੇ ਨਾਲ ਕੋਈ ਲਿੰਕ ਤਾਂ ਨਹੀਂ ਰਹੇ ਹੈਗੇ ਘਟਨਾ ਤੋਂ ਕੁਝ ਦਿਨ ਪਹਿਲਾਂ, ਤਾਂ ਜੋ ਉਧਰੋਂ ਕਿਸੇ ਦਾ ਹੱਥ ਹੋਵੇ ਸੁਖਬੀਰ ਸਿੰਘ ਬਾਦਲ ਤੇ ਹਮਲੇ ਦਾ। ਸਾਰੇ ਪੱਖਾਂ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਕੁਝ ਸਾਹਮਣੇ ਆਏਗਾ ਇਸ ਰਿਮਾਂਡ ਤੋਂ ਬਾਅਦ ਉਹ ਵੀ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।